ਅਤੇ ਹੁਣ ਖਬਰਾਂ ਵਿਸਥਾਰ ਨਾਲ। ਬਾਬਾ ਬਕਾਲਾ ਸਾਹਿਬ ਉਪਮੰਡਲ ਦੇ ਪਿੰਡ ਦੁਨਿਆਲ ਵਿਖੇ ਕੁਝ ਪਿੰਡ ਦੇ ਹੀ ਵਿਅਕਤੀਆਂ ਵੱਲੋਂ ਪਿੰਡ ਦੇ ਚੌਂਕੀਦਾਰ ਦੀ ਕਥਿਤ ਤੌਰ ਤੇ ਕੁੱਟਮਾਰ ਕਰਕੇ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਥਾਣਾ ਮੁਖੀ ਖਿਲਚੀਆਂ ਬਿਕਰਮਜੀਤ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ। ਪੁਲਿਸ ਨੇ ਦੋਸ਼ੀਆਂ ਰਣਜੋਤ ਸਿੰਘ, ਹਰਜਾਪ ਸਿੰਘ ਅਤੇ ਸਾਹਿਬ ਸਿੰਘ ਵਾਸੀ ਦਨਿਆਲ ਖਿਲਾਫ ਥਾਣਾ ਖਿਲਚੀਆਂ ਵਿਖੇ ਮੁਕੱਦਮਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਸਰ ਸਾਡੇ ਪਿੰਡ ਦੇ ਹੀ ਆ, ਇਹਨਾਂ ਨੇ ਵਾਰਦਾਤ ਕੀਤੀ ਆ। ਇੱਕ ਤੇ ਰਣਜੋਤ ਸਿੰਘ ਆ, ਸਾਨੂੰ ਪੱਕ ਸਿੰਘ, ਪਿੰਡ ਦਨਿਆਲ ਦਾ ਹੀ ਆ। ਇੱਕ ਹਰਜਾਬ ਸਿੰਘ ਆ, ਉਹ ਵੀ ਦਨਿਆਲ ਦਾ ਹੀ ਆ। ਇੱਕ ਸਾਹਿਬ ਸਿੰਘ, ਉਹ ਵੀ ਦਨਿਆਲ ਦਾ ਹੀ ਆ। ਇਹਨਾਂ ਤਿੰਨਾਂ ਵਿਅਕਤੀਆਂ ਵੱਲੋਂ ਮੇਰੇ ਚਾਚੇ ਦੇ ਉੱਪਰ ਇਕੱਲੇ ਦੇ ਨੱਤਾ ਵੇਖ ਕੇ ਇਹਨਾਂ ਨੇ ਵਾਰ ਵਾਰਦਾਤ ਕੀਤੀ ਆ ਡੰਡੇ ਨਾਲ ਤੇ ਉਹਨਾਂ ਦੇ ਸੱਟ ਲੱਗ ਗਈ ਆ। ਤੇ ਉਸ ਤੋਂ ਮੌਕੇ ਤੋਂ ਮੈਂ ਉਹਨਾਂ ਨੂੰ ਵੇਖ ਕੇ ਬਾਬਾ ਬਕਾਲਾ ਅ, ਸਰਕਾਰੀ ਹਸਪੀਟਲ ਖੜਿਆ ਤੇ ਉੱਥੋਂ ਉਹਨਾਂ ਨੇ ਰੈਫਰ ਕਰਤਾ ਸ੍ਰੀ ਗੁਰੂ ਨਾਨਕ ਹਸਪੀਟਲ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਖਿਲਚੀ ਥਾਣੇ ਰਿਪੋਰਟ ਦਰਜ ਕਰਾਈ ਸੋਲਾਂ ਤਰੀਕ ਨੂੰ ਤੇ ਸੋਲਾਂ ਤਰੀਕ ਵੀ ਲੰਘ ਗਈ, ਸਤਾਰਾਂ ਤਰੀਕ ਵੀ ਲੰਘ ਗਈ ਤੇ ਪ- ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਫਿਰ ਚਾਚਾ ਜੀ ਦੀ ਡੈਥ ਹੋ ਗਈ ਰਾਤ ਢਾਈ ਵਜੇ ਅਠਾਰਾਂ ਤਰੀਕ ਨੂੰ ਰਾਤ। ਉਸ ਤੋਂ ਬਾਅਦ ਉਹਨਾਂ ਨੇ ਪਰਚਾ ਦਰਜ ਕੀਤਾ ਵਾ ਤੇ ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਅੱਜ ਕੁਲਜੀਤ ਕੌਰ ਪਤਨੀ ਹਰਜੀਤ ਸਿੰਘ ਵਾਸੀ ਦਨਿਆਲ ਨੇ ਸਾਡੇ ਕੋਲ ਆਪਣੀ ਸਟੇਟਮੈਂਟ ਲਿਖਾਈ ਆ ਕਿ ਬੀਤੀ ਕੱਲ ਰਾਤ ਉਹਨਾਂ ਦੇ ਪਿੰਡ ਦੇ ਹੀ ਰਣਜੋਤ ਸਿੰਘ, ਹਰਜਾਬ ਸਿੰਘ ਤੇ ਸਾਹਿਬ ਸਿੰਘ ਰਾਤ ਗਿਆਰਾਂ ਸਾਢੇ ਗਿਆਰਾਂ ਵਜੇ ਉਹਨਾਂ ਦੇ ਘਰ ਦੇ ਬਾਹਰ ਰੌਲਾ ਪਾ ਰਹੇ ਸੀ। ਉਹਦੇ ਪਤੀ ਹਰਜੀਤ ਸਿੰਘ ਨੇ, ਜੋ ਪਿੰਡ ਦਾ ਚੌਂਕੀਦਾਰ ਆ, ਉਹਨੇ ਉਹਨਾਂ ਨੂੰ ਰੋਕਿਆ ਵੀ ਇੱਥੇ ਰੌਲਾ ਨਾ ਪਾਓ, ਨਾ ਗਾਲ ਮੰਦਾ ਕਰੋ। ਇਸੇ ਕੋਲ ਉਹਨਾਂ ਦਾ ਝਗੜਾ ਹੋਇਆ ਤੇ ਉਹਨਾਂ ਨੇ ਡਾਂਗਾਂ ਨਾਲ ਉਹਨੂੰ ਸੱਟਾਂ ਲਾਈਆਂ ਨੇ। ਹਰਜੀਤ ਸਿੰਘ ਨੂੰ ਗੁਰੂ ਨਾਨਕ ਹਸਪਤਾਲ ਦਾਖਲ ਸੀ। ਦੌਰਾਨੇ ਇਲਾਜ ਅੱਜ ਉਹਦੀ ਮੌਤ ਹੋ ਗਈ ਹੈ।